ਕਿਸਾਨਾਂ ਦੀ ਮੰਗ ਸੀ ਕਿ ਪਾਣੀ ਜਿਹੜਾ ਉਹ ਪੂਰਾ ਖੇਤਾਂ 'ਚ ਨਹੀਂ ਪਹੁੰਚਦਾ।
ਜਿਹੜੀ ਇਹ ਨਹਿਰ ਦੇ ਨਾਲ ਨਾਲ ਜਿਹੜੀ ਸੜਕ ਬਣੀ ਹੈ ਘੱਗਰ ਬ੍ਰਾਂਚ ਦੇ ਨਾਲ, ਇਹ ਤੇ ਕਈ ਵਾਰੀ ਜਿਹੜੇ ਹਾਦਸੇ ਹੋ ਚੁੱਕੇ ਨੇ।
ਤੋਂ ਸਰਕਾਰ ਬਣੀ ਆ ਤਦ ਤੋਂ ਜਿਹੜਾ ਇਹ ਅ, ਬਣਿਆ ਹੋਇਆ ਆਪਣਾ ਇੱਥੇ ਕੰਪਲੈਕਸ, ਇਹਦਾ ਰੈਨੋਵੇਸ਼ਨ ਦਾ ਕੰਮ ਕਹਿ ਰਹੇ ਸੀ, ਅਜੇ ਤੱਕ ਇਹ ਮੁਕੰਮਲ ਨਹੀਂ ਹੋਇਆ, ਕੀ ਕਾਰਨ ਹੈ? ਸਰ, ਇੱਕ ਦਿੱਲੀ ਦੀਆਂ ਚੋਣਾਂ ਦੀ ਗੱਲ ਕਰੀਏ ਆਪਾਂ ਤਾਂ ਬੜੀ ਕਰਾਰੀ ਹਾਰ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਨੂੰ ਮਿਲੀ ਹੈ, ਕਿਉਂਕਿ ਦਿੱਲੀ ਦਾ ਜਿਹੜਾ ਮਾਡਲ ਸੀ ਉਹੀ ਪੰਜਾਬ ਦੇ ਵਿੱਚ ਲਾਗੂ ਕਰ ਰਹੀ ਸੀ ਸਰਕਾਰ। ਮੁੱਖ ਮੰਤਰੀ ਸਾਹਿਬ ਨੇ ਇੱਕ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ ਜੀ, ਉਹਦੇ ਨਾਲ ਵੀ ਪੰਜਾਬੀਆਂ ਦੇ ਵਿੱਚ ਇੱਕ ਜਿਹੜਾ ਅ, ਕਾਫੀ ਭੰਬਲ ਭੂਸਾ ਪਾਇਆ ਜਾ ਰਿਹਾ ਹੈਗਾ। ਇੱਕ ਜਿਹੜਾ ਪੰਜਾਬ ਦੇ ਵਿੱਚ ਜੀ ਆਪਾਂ ਗੱਲ ਕਰੀਏ ਤਾਂ ਦੋ ਧੜਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਵਰਕਰ ਅੱਜ ਵੰਡੇ ਜਾ ਰਹੇ ਨੇ, ਕਾਰਨ ਉਹਦਾ ਕੀ ਹੈ? ਜਿਹੜੇ ਇੱਕ ਪੁਰਾਣੇ ਰਵਾਇਤੀ ਵਰਕਰ ਨੇ ਤੁਹਾਡੇ ਸ਼ੁਰੂਆਤੀ, ਉਹ ਅੱਜ ਨਿਰਾਸ਼ ਨੇਗੇ ਜਿਹੜੇ ਉਹਨਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ, ਕਿਉਂਕਿ ਜਿਹੜੇ ਦੂਸਰੀਆਂ ਪਾਰਟੀਆਂ ਤੋਂ ਆਏ ਹੋਏ ਵਰਕਰ ਨੇ ਉਹ ਅੱਗੇ ਲੱਗ ਗਏ।
ਕੋਈ ਵੀ ਨਿਰਾਸ਼ ਨਹੀਂ।
ਜੀ ਸਾਹਿਬ, ਅੱਜ ਪਿੰਡ ਸੰਗਤੀ ਵਾਲਾ ਦਾ ਜਿਹੜਾ ਰਜਵਾਹੇ ਦਾ ਨੀਂਹ ਪੱਥਰ ਰੱਖਣ ਦੇ ਲਈ ਆਏ ਹੋਗੇ, ਕਿੰਨੇ ਕੁ ਦਾ ਪ੍ਰੋਜੈਕਟ ਹੈ ਇਹ ਤੇ ਕਿੰਨੇ ਕੁ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ?
ਦੇਖੋ, ਅੱਜ ਦਿਆਲਪੁਰਾ ਰਜਵਾਹਾ ਜਿਹੜਾ ਕਿ ਘੱਗਰ ਘੱਗਰ ਬ੍ਰਾਂਚ ਤੇ ਬਣਿਆ ਹੋਇਆ ਹੈਗਾ, ਕਾਫੀ ਲੰਬੇ ਅਰਸੇ ਤੋਂ ਸਾਰੇ ਕਿਸਾਨਾਂ ਦੀ ਮੰਗ ਸੀ ਕਿ ਪਾਣੀ ਜਿਹੜਾ ਉਹ ਪੂਰਾ ਖੇਤਾਂ 'ਚ ਨਹੀਂ ਪਹੁੰਚਦਾ, ਕਿਉਂਕਿ ਪਹਿਲਾਂ ਇੱਟਾਂ ਦਾ ਬਣਿਆ ਹੋਇਆ ਸੀਗਾ। ਸੋ ਹੁਣ ਕੰਕਰੀਟ ਲਾਈਨਿੰਗ ਹੋਣੀ ਆ। ਕੰਕਰੀਟ ਲਾਈਨਿੰਗ ਹੋਣ ਦੇ ਨਾਲ ਸੰਗਤੀ ਵਾਲਾ, ਭਾਈ ਕੀ ਪਸ਼ੌਰ, ਨਗਲਾ, ਸੇਖੂਬਾਸ, ਅੜਕਬਾਸ, ਰਾਮਗੜ੍ਹ ਸੰਧੂਆਂ, ਖਾਈ ਤੇ ਲਹਿਰਾ, ਇਹਨਾਂ ਸਾਰੇ ਪਿੰਡਾਂ ਦੇ ਖੇਤਾਂ ਨੂੰ ਪਾਣੀ ਵੀ ਜਾਊਗਾ, ਕਿਉਂਕਿ ਲਹਿਰੇ ਪੀਣ ਵਾਲਾ ਪਾਣੀ ਹੈਗਾ। ਸੋ ਸਾਰੇ ਖੇਤਾਂ ਦੀ ਜਿਹੜੀ ਸਿੰਚਾਈ ਆ ਉਹ ਬੜੇ ਅੱਛੇ ਢੰਗ ਨਾਲ ਹੋਊਗੀ ਔਰ ਦਾ- ਲਗਭਗ ਦਸ ਪਰਸੈਂਟ ਤੋਂ ਉੱਪਰ ਪਾਣੀ ਜਿਹੜਾ ਉਹ ਐਕਸਟਰਾ ਮਿਲੂਗਾ। ਔਰ ਇਸ ਪ੍ਰੋਜੈਕਟ ਦੇ ਉੱਤੇ ਲਗਭਗ ਪੰਜ ਕਰੋੜ ਰੁਪਏ ਖਰਚ ਆਉਣਗੇ ਔਰ ਅਠੱਤਰ ਸੌ ਇਕਿਆਸੀ ਏਕੜ ਅਠੱਤਰ ਸੌ ਇਕਿਆਸੀ ਏਕੜ ਜਿਹੜੀ ਜ਼ਮੀਨ ਆ ਉਹਦੀ ਸਿੰਚਾਈ ਦਾ ਕੰਮ ਹੋਊਗਾ। ਸੋ ਬਹੁਤ ਵੱਡੀ ਮੰਗ ਸੀਗੀ ਸਾਰੇ ਸਾਡੇ ਸਰਪੰਚ ਪੰਚ ਸਾਹਿਬਾਨ ਦੀ, ਇਹ ਅੱਜ ਪੂਰੀ ਹੋਈ ਆ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਸੁਪਨਾ ਗਾ ਕਿ ਹਰੇਕ ਖੇਤ ਦੇ ਅੰਦਰ ਨਹਿਰੀ ਪਾਣੀ ਜਿਹੜਾ ਉਹ ਪਹੁੰਚਾਇਆ ਜਾਵੇ। ਉਸੇ ਲੜੀ ਦੇ ਤਹਿਤ ਅੱਜ ਦਾ ਇਹ ਪ੍ਰੋਜੈਕਟ ਜਿਹੜਾ ਉਹਦੀ ਸ਼ੁਰੂਆਤ ਕੀਤੀ ਗਈ ਹੈ। ਬੜੀ ਜਲਦੀ ਇਹ ਪ੍ਰੋਜੈਕਟ ਪੂਰਾ ਹੋਊਗਾ, ਵਿਦਨ ਛੇ ਮਹੀਨਿਆਂ ਦੇ ਵਿੱਚ ਵਿੱਚ।
ਹਾਂ, ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਪੂਰਾ ਕਰਕੇ ਲੋਕਾਂ ਨੂੰ ਸਪੁਰਦ ਕਰਾਂਗੇ। ਕੰਮ ਜਿਹੜਾ ਉਹ ਬੜੇ ਵਾਰ ਫੁਟਿੰਗ ਤੇ ਚੱਲੂਗਾ।
ਇੱਕ ਮੰਤਰੀ ਸਾਹਿਬ, ਜਿਹੜੀ ਇਹ ਨਹਿਰ ਦੇ ਨਾਲ ਨਾਲ ਜਿਹੜੀ ਸੜਕ ਬਣੀ ਹੈ ਘੱਗਰ ਬ੍ਰਾਂਚ ਦੇ ਨਾਲ, ਇਹਤੇ ਕਈ ਵਾਰੀ ਜਿਹੜੇ ਹਾਦਸੇ ਹੋ ਚੁੱਕੇ ਨੇ ਗੱਡੀਆਂ ਦੇ, ਇਹਦੀ ਜਿਹੜੀ ਰੇਲਿੰਗ ਬਾਰੇ ਕੋਈ ਹੈ ਆਪਣਾ ਸਰਕਾਰ ਵੱਲੋਂ?
ਅ, ਦੇਖੋ, ਪੁਰਾਣੇ ਸਮੇਂ 'ਚ ਸੜਕ ਬਣੀ ਸੀਗੀ, ਉਦੋਂ ਰੇਲਿੰਗ ਦਾ ਪ੍ਰਬੰਧ ਨਹੀਂ ਕੀਤਾ ਗਿਆ। ਸੋ ਕਾਫੀ ਅ, ਸ਼ਿਕਾਇਤਾਂ ਪ੍ਰਾਪਤ ਹੋਈਆਂ ਨੇਗੀਆਂ। ਸੋ ਬਿਲਕੁਲ ਇਹਦੀ ਰੇਲਿੰਗ ਦਾ ਪ੍ਰਬੰਧ ਆਉਣ ਵਾਲੇ ਸਮੇਂ 'ਚ ਕਰਾਂਗੇ, ਕਿਉਂਕਿ ਸੜਕ ਦੇ ਨਹਿਰ ਜਿਹੜੀ ਆ ਉਹ ਚੌਵੀ ਘੰਟੇ ਚੱਲਦੀ ਰਹਿੰਦੀ ਹੈਗੀ। ਸੋ ਕਈ ਵਾਰ ਜਿਹੜੇ ਬਾਹਰਲੇ ਵਿਅਕਤੀ ਨੇ, ਜਿਨ੍ਹਾਂ ਨੂੰ ਜਿਹੜੇ ਲੋਕਲ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਜਦੋਂ ਬਾਹਰੋਂ ਕੋਈ ਵਿਅਕਤੀ ਆਉਂਦਾ ਉਹਦੀ ਪ੍ਰੋਬਲਮ ਆਉਂਦੀ ਹੈ। ਸੋ ਇਹਦਾ ਹੱਲ ਕਰਾਂਗੇ।
ਇੱਕ ਪਹਿਲਾਂ ਵੀ ਕਈ ਵਾਰੀ ਗੱਲ ਹੋ ਚੁੱਕੀ ਹੈ, ਜਦੋਂ ਇਹ ਸੜਕ ਬਣੀ ਹੈ ਜੀ, ਇਹਦੇ ਜਿਹੜੀਆਂ ਸਾਈਡਾਂ ਤੇ ਮਿੱਟੀ ਆ ਨਾ ਸਰ, ਉਹ ਮਿੱਟੀ ਨਾ ਪੈਣ ਕਰਕੇ ਜਿਹੜੀ ਸੜਕ ਹੈ ਉਹ ਜਲਦੀ ਟੁੱਟੂਗੀ ਤਾਂ ਕਰਕੇ।
ਬਰਮਾ ਤੋਂ ਬਰਮ ਨੇ ਜਿਹੜੇ ਸਾਈਡ।
ਦੇਖੋ, ਇਹ ਨਹਿਰ ਦੇ ਉੱਤੇ ਬਣੀ ਹੈਗੀ। ਨਹਿਰ ਦੇ ਉੱਤੇ ਮੈਂ ਕਈ ਵਾਰ ਸਾਰੇ ਖੇਤਾਂ ਵਾਲਿਆਂ ਨੂੰ ਵੀ ਕਹਿਣਾ ਹੁੰਦਾ ਗਾ ਕਿ ਆਪਾਂ ਨੂੰ ਇਹਦਾ ਧਿਆਨ ਰੱਖਣਾ ਚਾਹੀਦਾ ਹੈਗਾ। ਸੋ ਪਾਣੀ ਜਿਹੜਾ ਢਲਾਣ ਆ ਉਹ ਬਰਮਾ ਵੱਲੋਂ ਆ ਗਈ। ਸੋ ਮੈਂ ਅ, ਸਿੰਚਾਈ ਵਿਭਾਗ ਦੇ ਜਿਹੜੇ ਜਿਨ੍ਹਾਂ ਦੀ ਵੀ ਵੈਸੇ ਤਾਂ ਪੀਡਬਲਯੂਡੀ ਦੀ ਸੜਕ ਹੈਗੀ, ਪੀਡਬਲਯੂਡੀ ਦੇ ਅਧਿਕਾਰੀਆਂ ਨੂੰ ਹਦਾਇਤ ਕਰੂੰਗਾ ਕਿ ਇਹਦੇ ਨਾਲ ਨਾਲ ਜਿਹੜੀ ਮਿੱਟੀ ਲਾਈ ਜਾਵੇ ਤਾਂ ਕਿ ਸੜਕ ਜਿਹੜੀ ਹੈ ਲੰਬਾ ਸਮਾਂ ਚੱਲ ਸਕੇ।
ਇੱਕ ਸਰ, ਜਦੋਂ ਜਦੋਂ ਤੋਂ ਸਰਕਾਰ ਬਣੀ ਆ ਤਦ ਤੋਂ ਜਿਹੜਾ ਇਹ ਅ, ਬਣਿਆ ਹੋਇਆ ਆਪਣਾ ਇੱਥੇ ਕੰਪਲੈਕਸ, ਇਹਦਾ ਰੈਨੋਵੇਸ਼ਨ ਦਾ ਕੰਮ ਕਹਿ ਰਹੇ ਸੀ, ਅਜੇ ਤੱਕ ਇਹ ਮੁਕੰਮਲ ਨਹੀਂ ਹੋਇਆ, ਕੀ ਕਾਰਨ ਹੈ ਜੀ?
ਰੈਨੋਵੇਸ਼ਨ ਦਾ ਕੰਮ ਮੁਕੰਮਲ ਹੋ ਚੁੱਕਿਆ ਹੈਗਾ। ਆਪਾਂ ਚੱਲਦੇ ਹਾਂ ਹੁਣ ਉੱਥੇ ਜਾ ਕੇ ਬੈਠਦੇ ਆਂਗੇ। ਬਿਲਕੁਲ ਇਹ ਕੰਪਲੈਕਸ ਜਿਹੜਾ ਬਹੁਤ ਲੰਬੇ ਅਰਸੇ ਤੋਂ ਪਿਆ ਸੀ, ਇਹ ਤੇ ਕਿੰਨੇ ਪੈਸੇ ਆਏ?
ਸਰ ਸਰ ਇਹਦੀ ਅ, ਉਹਦਾ ਫਰਨੀਚਰ ਦਾ ਵੀ ਟੈਂਡਰ ਹੋ ਗਿਆ ਹੈ, ਅਠਾਈ ਫਰਵਰੀ ਤੱਕ ਉਹ ਵੀ ਆ ਜਾਣਾ ਸਰ।
ਹਾਂ, ਫਰਨੀਚਰ ਦਾ ਵੀ ਅ, ਮੈਨੂੰ ਸਾਡੇ ਐਸਸੀ ਸਾਹਿਬ ਨੇ ਦੱਸਿਆ ਕਿ ਫਰਨੀਚਰ ਦਾ ਕੰਮ ਵੀ ਉਹਦਾ ਵੀ ਟੈਂਡਰ ਹੋ ਚੁੱਕਿਆ, ਫਰਨੀਚਰ ਵੀ ਆ ਰਿਹਾ ਹੈਗਾ। ਸੋ ਬਹੁਤ ਅ, ਲੰਬੇ ਅਰਸੇ ਤੋਂ ਇਹ ਪੈਂਡਿੰਗ ਪਿਆ ਸੀ, ਇਹ ਵੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ 'ਚ ਕੰਮ ਪੂਰਾ ਹੋਇਆ ਹੈਗਾ।
ਸਰ, ਇੱਕ ਦਿੱਲੀ ਦੀਆਂ ਚੋਣਾਂ ਦੀ ਗੱਲ ਕਰੀਏ ਆਪਾਂ ਤਾਂ ਬੜੀ ਕਰਾਰੀ ਹਾਰ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਨੂੰ ਮਿਲੀ ਹੈ, ਕਿਉਂਕਿ ਦਿੱਲੀ ਦਾ ਜਿਹੜਾ ਮਾਡਲ ਸੀ ਉਹੀ ਪੰਜਾਬ ਦੇ ਵਿੱਚ ਲਾਗੂ ਕਰ ਰਹੀ ਸੀ ਸਰਕਾਰ। ਕੀ ਕਾਰਨ ਰਹਿ ਗਿਆ ਜੀ, ਕੀ ਕਮੀਆਂ ਕਮਜ਼ੋਰੀਆਂ ਰਹਿ ਗਈਆਂ ਜਿਹੜੀ ਹਾਰ ਹੋਈ ਹੈ?
ਆ ਦੇਖੋ, ਕਾਫੀ ਸਾਰੇ ਉੱਥੇ ਕਾਰਨ ਰਹੇ ਨੇ, ਉਹਨਾਂ ਦੇ ਸਾਰਿਆਂ ਦੀ ਪੜਚੋਲ ਹੋ ਰਹੀ ਆ ਔਰ ਲਗਭਗ ਦੋ ਲੱਖ ਵੋਟਾਂ ਦਾ ਉੱਥੇ ਫਰਕ ਜਿਹੜਾ ਹੈਗਾ ਜੇਤੂ ਤੇ ਸੈਕੰਡ ਟੀਮ ਚ ਆਇਆਗਾ। ਫਿਰ ਵੀ ਸਾਡੀ ਪਰਫਾਰਮੈਂਸ ਜਿਹੜੀ ਆ ਬਹੁਤ ਅੱਛੀ ਰਹੀ ਹੈਗੀ। ਸੋ ਜਿਹੜੀਆਂ ਵੀ ਕਮੀਆਂ ਘਾਟਾਂ ਰਹੀਆਂ ਉਹਨਾਂ ਨੂੰ ਪੂਰੀਆਂ ਕਰਾਂਗੇ।
ਮੁੱਖ ਮੰਤਰੀ ਸਾਹਿਬ ਨੇ ਇੱਕ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ ਜੀ, ਉਹਦੇ ਨਾਲ ਵੀ ਪੰਜਾਬੀਆਂ ਦੇ ਵਿੱਚ ਇੱਕ ਜਿਹੜਾ ਅ, ਕਾਫੀ ਭੰਬਲ ਭੂਸਾ ਪਾਇਆ ਜਾ ਰਿਹਾ ਹੈਗਾ।
ਦੇਖੋ, ਇਹ ਬਿਲਕੁਲ ਅ, ਝੂਠ ਦਾ ਪਲੰਦਾ ਹੈਗਾ, ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਹੈ ਨਹੀਂ ਹੋਈ ਹੈਗੀ। ਸੋ ਮੈਂ ਸਮਝਦਾ ਇੱਕ ਜਾਣਬੁੱਝ ਕੇ ਅ, ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਇਹ ਬਿਲਕੁਲ ਇਹ 'ਚ ਕੋਈ ਸੱਚਾਈ ਨਹੀਂ ਹੈਗੀ।
ਇੱਕ ਜਿਹੜਾ ਪੰਜਾਬ ਦੇ ਵਿੱਚ ਜੀ ਆਪਾਂ ਗੱਲ ਕਰੀਏ ਤਾਂ ਦੋ ਧੜਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਵਰਕਰ ਅੱਜ ਵੰਡੇ ਜਾ ਰਹੇ ਨੇ, ਕਾਰਨ ਉਹਦਾ ਕੀ ਹੈ? ਜਿਹੜੇ ਇੱਕ ਪੁਰਾਣੇ ਰਵਾਇਤੀ ਵਰਕਰ ਨੇ ਤੁਹਾਡੇ ਸ਼ੁਰੂਆਤੀ, ਉਹ ਅੱਜ ਨਿਰਾਸ਼ ਨੇਗੇ ਜਿਹੜੇ ਉਹਨਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ, ਕਿਉਂਕਿ ਜਿਹੜੇ ਦੂਸਰੀਆਂ ਪਾਰਟੀਆਂ ਤੋਂ ਆਏ ਹੋਏ ਵਰਕਰ ਨੇ ਉਹ ਅੱਗੇ ਲੱਗ ਗਏ ਜੀ।
ਕੋਈ ਵੀ ਕੋਈ ਵੀ ਨਿਰਾਸ਼ ਨਹੀਂ, ਕੋਈ ਵੀ ਨਾਰਾਜ਼ ਨਹੀਂ, ਸਾਰੇ ਇਕਜੁੱਟ ਨੇ, ਇਕਮੁੱਠ ਨੇਗੇ, ਚਾਹੇ ਪੁਰਾਣਾ ਚਾਹੇ ਨਵਾਂ, ਸਾਰੇ ਵਲੰਟੀਅਰ ਨਾਲ ਨੇ, ਡਟ ਕੇ ਸਾਥ ਦੇ ਰਹੇ ਨੇਗੇ।
ਇੱਕ ਮੰਤਰੀ ਸਾਹਿਬ, ਜਿਹੜੀਆਂ ਬਲਾਕ ਸੰਮਤੀ ਚੋਣਾਂ ਨੇ ਜੀ, ਉਹਨਾਂ ਬਾਰੇ?
ਬਿਲਕੁਲ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਸਾਰੀਆਂ ਚੋਣਾਂ ਹੋਣਗੀਆਂ। ਸੋ ਉਹਦੀਆਂ ਜਿਹੜੀਆਂ ਵੋਟਰਾਂ ਦੀ ਸੁਧਾਈ ਦਾ ਕੰਮ ਜਿਹੜਾ ਜਾਰੀ ਹੈ, ਜਦੋਂ ਵੋਟਰਾਂ ਦੀ ਸੁਧਾਈ ਹੋਊਗੀ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਟਿਕਟਾਂ ਦੀ ਵੰਡ ਵੀ ਹੋਊਗੀ ਤੇ ਇਲੈਕਸ਼ਨ ਹੋਊਗੀ।